ਖਾਣਾ, ਕਹਿੰਦੀ, "ਸਰ, आपको भी मिलेगा।" ਹਾਂ, ਹੈਲੋ, ਹਾਂ, ਕੰਨ ਗਏ ਮੇਰੇ। ਜਾਵਾਂਗੇ, ਹਨਾ? ਤੇ ਅੱਜ ਅਸੀਂ ਚੱਲੇ ਆਂ ਬੀਚ ਤੇ।
इस भाई का इंट्रोडक्शन।
ਤੇ ਇਹ ਮੇਰੇ ਨਾਲ ਜਾਣਗੇ ਬੰਦੇ। ਇਹਦਾ ਨਾਮ ਅਤੁਲ ਤੇ ਬਾਈ ਦਾ ਨਾਮ ਕਿਆ ਹੈ?
ऋषभ।
ਹੈਂ?
ऋषभ, ऋषभ।
ਰਿਸ਼ਭ ਤੇ ਮਨਿੰਦਰ, ਇਹ ਸਾਰੇ ਜਾਣੇ ਜਾਣਗੇ ਤੇ ਆਪਾਂ ਪੂਰਾ ਫਨ ਸ਼ਨ ਕਰਾਂਗੇ, ਨਾਲ ਨਾਲ ਜੋ ਮਸਤੀ ਕਰਾਂਗੇ, ਸਾਰੇ ਵਿੱਚ ਤੁਹਾਨੂੰ ਰਿਕਾਰਡ ਕਰਕੇ ਦਿਖਾਵਾਂਗੇ ਤੇ ਬਣੇ ਰਹੋ ਸਾਡੇ ਨਾਲ। ਜੀ ਆਪਾਂ ਹੁਣ ਚਾਹ ਪੀ ਕੇ ਹਟੇ ਆਂ ਤੇ ਮੁੰਡੇ ਹੋ ਗਏ ਰੈਡੀ ਸ਼ੈਡੀ ਤੇ ਪੀ ਲਈਏ ਚਾय?
हाँ भाई, बढ़िया, एक नंबर की चाय है भाई, बहुत मीठा स्वाद, एक नंबर।
ਚਲੋ ਵਧੀਆ। ਮਨਿੰਦਰ, ਚਾਹ ਕਿਹਨੇ ਬਣਾਈ? ਮਨਿੰਦਰ, ਤੂੰ ਬਣਾਈ ਕਿ ਭਾਈ ਨੇ ਬਣਾਈ? ਅੱਛਾ, ਬਣਾਈ। ਇਹ ਵੀਰ ਆਪਣਾ ਹਰਿਆਣੇ ਤੋਂ, ਆਪਣੇ ਬਾਰੇ ਥੋੜਾ ਦੱਸੋ, ਕਿੱਥੋਂ ਆ, ਕਿਹੜਾ ਗਾਂਵ ਆ?
भाई, मैं न्यू ला ले, मैं हूँ भाई हरियाणा के बॉर्डर तै है, यूपी बागपत।
ਅੱਛਾ, ਯੂਪੀ।
बागपत तै हूँ भाई मैं।
ਠੀਕ ਹੈ। ਤੇ ਤੂੰ ਮਨਿੰਦਰ? ਇਹ ਤੇ ਹਾਂ, ਇਹ ਬੰਦਾ ਆਪਣਾ।
ਆਪਣੇ ਵਾਲੇ ਪੰਜਾਬ ਤੋਂ ਆ, ਤੈਨੂੰ ਪਤਾ ਹੀ ਆ।
ਤੇ हाँ, नहीं, पता नहीं, ਜੇ ਪਤਾ ਨਾ ਤੈਨੂੰ ਮੈਂ ਪੁੱਛਣਾ ਕਾਹਤੋਂ ਹੈ।
आपको पता ही होगा ना।
<laughs> नहीं, ये भाई अच्छा है थोड़ा, इसका नाम अतुल है। तो थोड़ा अपने बारे में बताओ अतुल, कैसे आया यहाँ और?
मैं यहाँ आया भाई, तुम्हें बताऊँ एक सबसे बड़ी बात, जो यहाँ आने का मेन मुद्दा था, जिस पर हम आए थे बैठ के, वो था जहाज।
हाँ।
वो उस पे आया मैं बराबर बैठ के भाई, मजे आ गया एक नंबर का। और पहली बार बैठा, फुल एंजॉय।
मुझे बड़ा, तू वो बात बता, जहाज में तेरे साथ क्या क्या आइटम हुई, वो बातें बता, तेरे साथ क्या क्या।
ਦੇਖੋ ਜੀ, ਜਦੋਂ ਮੈਂ ਆਇਆ ਨਾ ਜਹਾਜ਼ ਦੇ ਵਿੱਚ, ਤੇ ਸਭ ਤੋਂ ਪਹਿਲਾਂ ਜਦੋਂ ਮੈਂ ਜਹਾਜ਼ 'ਚ ਬੈਠਾ ਸੀ, ਪਹਿਲੀ ਪਹਿਲੀ ਵਾਰ ਤੇ ਮੈਂ ਬਹਿਣਾ ਸੀ ਹਲੇ, ਤੇ ਜਦੋਂ ਮਤਲਬ ਮੈਂ ਪਹਿਲੇ ਜਹਾਜ਼ 'ਚ ਬੈਠਾ ਨਾ, ਤੇ ਪਹਿਲਾਂ ਮੈਨੂੰ ਲੱਗੀ ਭੁੱਖ, ਤੇ ਉਹ ਜਿਹੜੀ ਏਅਰ ਹੋਸਟਸ ਨਹੀਂ ਹੁੰਦੀਆਂ, ਉਹ ਨਾ ਆਪਣਾ ਡੱਬਾ ਲੈ ਕੇ ਨਾ ਇੱਧਰ ਉੱਧਰ ਜਾਂਦੀਆਂ ਸੀ, ਤੇ ਮੇਰੇ ਮੂੰਹ 'ਚ ਪਾਣੀ ਨਿਕਲੀ ਜਾਵੇ। ਤੇ ਉਹਦੇ ਉੱਤੇ ਰੋਟੀ ਦੇ ਵਿੱਚ ਫਰੂਟ ਸੀ, ਆਈਸਕ੍ਰੀਮ ਸੀ, ਇੱਕ ਬ੍ਰੈਡ ਜਿਹਾ ਸੀ, ਨਾਲ ਉਹ ਸੀ ਬਟਰ ਸੀ। ਤੇ ਜਿਹੜਾ ਮੇਰੇ ਲਾਗੇ ਬੰਦਾ ਬੈਠਾ ਸੀ ਨਾ, ਉਹ ਹੈਗਾ ਸੀ ਕੇਰਲਾ ਦਾ। ਉਹਨੇ ਕਿਤੇ ਟਿਕਟ ਟੁਕਟ ਪੈਸੇ ਵੱਧ ਦਿੱਤੇ ਹੋਣੇ ਸ਼ਾਇਦ, ਉਹਨੂੰ ਤਾਂ ਪਹਿਲਾਂ ਦੇ ਤਾ ਜਾਂ ਉਹਦਾ ਨੰਬਰ ਪਹਿਲਾਂ ਤੇ ਸੀ। ਤੇ ਜਦੋਂ ਉਹਦੇ ਵੱਲ ਖਾਣਾ ਗਿਆ ਨਾ, ਤੇ ਮੈਂ ਉਹਦੇ ਮੂੰਹ ਲੈ ਵੇਖਿਆ ਵਾ। ਮੈਂ ਕਿਹਾ ਸਾਲਾ ਝੂਠੀ ਸੁਲਾਹ ਹੀ ਮਾਰ ਲੇ, ਵੀ ਚੱਲ ਓਦਾਂ ਹੀ ਪੁੱਛ ਲੈ ਖਾਣਾ ਹੈ, ਮੈਂ ਓਦਾਂ ਨਾ ਨਾ ਕਰ ਦੂੰਗਾ। ਫਿਰ ਅੱਗੇ ਕਹੂਗਾ ਚੱਲ ਲੈ ਲਾ, ਕੋਈ ਗੱਲ ਨਹੀਂ। ਉਹਨੇ ਇੱਕ ਵਾਰੀ ਨਹੀਂ ਮੇਰੇ ਵੱਲ ਵੇਖਿਆ। ਅੱਛਾ। ਤੇ ਫਿਰ ਏਅਰ ਹੋਸਟਸ ਆਈ, ਫਿਰ ਲੈ ਕੇ ਗਈ, ਫਿਰ ਪਿੱਛੇ ਗਈ। ਤੇ ਮੈਂ ਏਅਰ ਹੋਸਟਸ ਨੂੰ ਖਲੋ ਕੇ ਪੁੱਛ ਲਿਆ। ਮੈਂ ਕਿਹਾ ਇੰਗਲਿਸ਼ ਬੋਲਦੀ, ਮੈਂ ਖਾਣਾ, ਕਹਿੰਦੀ, "सर, आपको भी मिलेगा।" ਮੈਂ, "ਠੀਕ ਹੈ, ਠੀਕ ਹੈ।" ਫਿਰ ਥੋੜਾ ਤਸੱਲੀ ਹੋਈ ਕਿ खाना मिलेगा, मिलेगा।
ਆਰਾਮ मिलेगा,
हाँ, मिलेगा।
हाँ, तो फिर भाई जब खाना मिला तो खाना खुना खा के ते दे दिया। जब मेन बात ये है कि जो पूछ रही थी ना, जब खाना देने आई थी, ਤੇ ਮੈਂ ਤੇ ਪੰਜਾਬੀ ਆ, ਪੰਜਾਬੀ ਦੱਸ ਸਕਦਾ ਨਾ।
ਹਾਂ, ਪੰਜਾਬੀ।
ਜਦੋਂ ਰੋਟੀ ਦੇਣ ਆਈ ਨਾ, ਤੇ ਰੋਟੀ ਦੇਣਾ ਮੈਨੂੰ ਪੁੱਛਦੀ, ਨੌਨ ਵੈਜ ਕਿ ਵੈਜ? ਤੇ ਮੈਂ ਵੈਜ ਤੇ ਥੱਲੇ ਖਾਂਦੇ ਰਹੀਦਾ ਸੀ, ਅੱਜ ਜਹਾਜ਼ 'ਚ ਬਹਿ ਕੇ ਕੋਈ ਚਿਕਨ ਖਾਂਦੇ ਆ।
ਸਹੀ ਆ।
ਤੇ ਜਦੋਂ ਚਿਕਨ ਖਾਣ ਲੱਗਾ ਤੇ ਚੌਲ ਸੀ ਤੇ ਨਾਲ ਸੋਇਆਬੀਨ ਸੀ, ਤੇ ਮੈਨੂੰ ਲੱਗਾ ਕਿ ਚਿਕਨ ਹੀ ਆ।
ਤੇ ਜਦੋਂ ਮੈਂ ਚਿਕਨ ਖੋਲ੍ਹਿਆ ਨਾ, ਉਹ ਸਾਲੀ ਵਿੱਚ ਨਿਊਟਰੀ ਜਿਹੀ ਨਿਕਲੀ, ਸੋਇਆਬੀਨ ਸੀ। ਹੁਣ ਮੈਂ ਨਾ ਕੁਝ ਕਹਿਣ ਜੋਗਾ, ਮੈਂ ਕਿਹੜਾ ਪੈਸੇ ਦਿੱਤੇ ਆ ਇਹਨਾਂ ਨੂੰ, ਹਾਂ। ਜੋ ਹੈਗਾ ਲੈ ਕੇ ਛਕੋਗਾ। ਫਿਰ ਉਹ ਖਾਧਾ ਪੀਤਾ ਤੇ ਫਿਰ ਮੈਂ ਜਦੋਂ ਖਾ ਪੀ ਕੇ ਤੇ ਮੈਂ ਬਾਥਰੂਮ ਗਿਆ। ਤੇ ਬਾਥਰੂਮ ਗਿਆ ਤੇ ਬਾਥਰੂਮ ਗਿਆ, ਮੈਂ ਫਲੱਸ਼ ਕੀਤਾ। ਉਹਦੀ ਹਵਾ ਬੜੀ, ਉਹਦੇ ਵਿੱਚ ਬੂਮ, ਉਹ ਤਾਂ ਇਹਦਾ ਬੰਦਾ ਵਿੱਚ ਖਿੱਚਣ ਨੂੰ ਫਿਰਦਾ ਹੁੰਦਾ। ਏਦਾਂ ਹੀ ਆ ਕਿ ਜਿੰਨੀ ਵੀ ਹਵਾ ਸੀ।
वो बात बता थोड़ी सी, मतलब जब तेरे कान सुन्न हो गए तब तूने अपने साथ क्या हुआ वो?
हाँ, वही बात बता रहा हूँ। तो मैं जब बम्बे के पास आया, तो प्लेन उतर रहा था, मेरे को लगा कि मैं ना ऐसे बोल के देखा, हेलो, मेरे को मेरा आवाज नहीं सुनाई दे रहा है मेरे को। हाँ, हेलो, हाँ। मैं साथ साथ गाना भी बोल रहा था करण औजला का।
ਕਿਹੜਾ?
तो भाई मेरे को लगा वो सुन रहा होगा, जो मेरे पास बैठा उसको भी नहीं कुछ सुन रहा, जो मैं बैठा था मैं भी, जब मैं ऐसे कर रहा हूँ, कान के पर्दे आए, जब फटन लगे ਹੁੰਦੇ ਆ। ਹਾਂ। ਮੈਂ ਐ ਕਰਾਂ, ਐ ਕਰਾਂ, ਭਾਈ, ਇੰਨੀ ਪੀੜ ਨਿਕਲੀ ਕੰਨਾਂ ਚੋਂ। ਫੇਰ ਜਦੋਂ ਜਹਾਜ਼ ਹੌਲੀ ਹੌਲੀ ਲੈਂਡ ਕੀਤਾ, ਜਦ ਥੱਲੇ ਉਤਰਿਆ, ਫੇਰ ਮੈਂ ਕਿਹਾ, ਹਾਂ, ਹੈਲੋ, ਹੈਲੋ, ਹਾਂ। ਫੇਰ ਮੈਨੂੰ ਆਪਣੀ ਆਵਾਜ਼ ਸੁਣਾਈ ਦੀ ਕਿ ਹਾਂ ਬਈ, ਹਾਂ, ਠੀਕ ਹੈ। ਤੇ ਫਿਰ ਮੇਰੀ ਇਮੀਗ੍ਰੇਸ਼ਨ ਹੋਈ, ਇਮੀਗ੍ਰੇਸ਼ਨ ਹੋ ਗਿਆ ਬੰਬੇ। ਉਸ ਤੋਂ ਬਾਅਦ ਮੈਂ ਇੱਧਰ ਨੂੰ ਚੜ੍ਹ ਆਇਆ ਆਪਣੇ ਦੇਸ਼ ਨੂੰ। ਹਾਂ। ਇਹ ਤੁਸੀਂ ਗੈਸ ਕਰਿਓ ਅਸੀਂ ਕਿੱਥੇ ਬੈਠੇ ਆਂ। ਇਹ ਅਸੀਂ ਨਹੀਂ ਦੱਸਣਾ ਇਹ ਆਪਣੀ ਕੰਟਰੀ ਕਿੱਥੇ ਹੈ, ਕਿਉਂ ਭਾਈ?
बिल्कुल भाई, बिल्कुल। यही भाई, गैस करियो।
हाँ, यही तो सस्पेंस होता है।
सस्पेंस है भाई।
हाँ, ਸਸਪੈਂਸ ਨਹੀਂ, ਸਸਪੈਂਸ। ਕੋਈ ਨਹੀਂ, ਕੋਈ ਨਹੀਂ। ਆਪਾਂ ਨਾ ਵੀਰ, ਆਹ ਵੀਰ ਹਰਿਆਣਵੀ ਦਾ, ਇਹਨੂੰ ਆਪਾਂ ਹੁਣ ਪੂਰੀ ਪੰਜਾਬੀ ਸਿਖਾ ਦੇਣੀ ਆ।
बिल्कुल भाई।
हाँ, इससे हमने ਹਾਂ, ਥੋੜੀ ਥੋੜੀ ਆਉਂਦੀ ਵੀ ਹੈ।
ਥੋੜੀ ਥੋੜੀ ਆਉਂਦੀ ਵੀ ਹੈ।
ਤੇ ਆ ਭਾਈ ਸੇ ਆਪਾਂ ਹਰਿਆਣਵੀ ਸਿੱਖਣੀ ਹੈ ਥੋੜੀ ਥੋੜੀ ਆਪਾਂ ਵੀ। ਤੇ ਫੇਰ ਜਦੋਂ ਇੱਧਰ ਨੂੰ ਬੈਠਾ ਮੈਂ, ਤੇ ਫੇਰ ਮਤਲਬ ਖਾਧਾ ਪੀਤਾ, ਤੇ ਫੇਰ ਜਦੋਂ ਜਹਾਜ਼ ਉਤਰਨ ਲੱਗਾ ਨਾ ਇੱਧਰ ਨੂੰ, ਫੇਰ ਉਹੀ ਚੀਜ਼ ਹੋਈ ਮੇਰੇ ਨਾਲ ਦੋਹਰੇ। ਮੈਂ ਲੱਗਦਾ ਕਿ ਮੇਰੇ ਕੰਨ ਗਏ ਮੇਰੇ।
ਅੱਛਾ।
ਮੈਂ ਰੱਬਾ ਜਾ ਇੱਕ ਵਾਰੀ ਤਾਰ ਦੇ, ਮੁੜ ਕੇ ਨਹੀਂ ਮੈਂ ਜਹਾਜ਼ ਚੜ੍ਹਦਾ। ਇੱਕ ਵਾਰੀ ਹੁੰਦਾ ਹੀ ਆ ਕਿ ਜਦੋਂ ਇੱਕ ਵਾਰੀ ਹੋਵੇ, ਦੂਜੀ ਵਾਰੀ ਫੇਰ ਹੋਵੇ, ਮੈਂ ਲੱਗਦਾ ਮੇਰੇ ਕੰਨਾਂ 'ਚ ਪ੍ਰੋਬਲਮ ਆ। मैं भाई, मैं ऐसे भी करूँ इधर, मैं ऐसे करूँ। इतना गंदा कान दर्द हुआ मेरा। जब मैं इधर उतरा तो फिर मेरे को थोड़ा तसल्ली हुआ। जब मैं इमिग्रेशन में आया, इमिग्रेशन वाले ने मेरे ਤੋਂ ਬੜੇ ਸਵਾਲ ਜਵਾਬ ਪੁੱਛੇ।
ਕੀ ਕਹਿੰਦੇ?
ਕਹਿੰਦੇ, ਮਾੜੀ ਮਾੜੀ ਹਿੰਦੀ ਬੋਲਦਾ ਸੀ ਤੇ ਉਦੋਂ ਅੰਗਰੇਜ਼ੀ ਬੋਲਦਾ ਸੀ। ਤੇ ਮੈਨੂੰ ਕਹਿੰਦਾ ਕਿ "सरदार, तू क्या करने आया है?" ਤੇ ਮੈਂ ਕਿਹਾ, "मैं तो घूमने फिरने आया हूँ जी।" ਤੇ मेरे को बोला, "मैं तेरे को वापस भेज देगा।" तो मैं बोला, "आपकी खुशी है।" तो मेरे ना एजेंट ने कह के भेजा है मेरे को कि ये मत बोलना कि जो बोलेगा तेरे को पीछे भेज देंगे कि आपकी खुशी है। उसने सारा समझा के भेजा था।
अच्छा।
वो जो उसने समझा के भेजा, मेरे पल्ले एक भी नहीं कुछ पड़ा। वो जब, ਤੈਨੂੰ ਪਤਾ ਪੰਜਾਬੀ ਸਿੱਧੇ ਹੁੰਦੇ ਆ। ਹਾਂ। ਮੈਨੂੰ ਕਹਿੰਦਾ, "ਤੇਰੇ को पीछे भेज देगा।" ਮੈਂ ਕਿਹਾ, "ਤੁਹਾਡੀ ਖੁਸ਼ੀ ਹੈ ਜੀ।" ਤੇ ਫਿਰ ਬੋਲਾ, "तू क्या करने आया इधर?" ਮੈਂ ਕਿਹਾ, "ਜੀ, ਮੈਂ ਤਾਂ ਘੁੰਮਣ ਫਿਰਨ ਆਇਆ ਵਾਂ ਤੇ ਆਹ ਮੇਰੇ ਕੋਲ ਹੋਟਲ ਬੁਕਿੰਗ ਹੈ, ਟਿਕਟ ਹੈ, ਸਾਰਾ ਕੁਝ।"
ਫਿਰ ਉਸ ਤੋਂ ਅੱਗੇ ਮੈਂ ਜਿਹੜਾ ਵੀਰ ਵਲੌਗ ਬਣਾਉਂਦਾ ਮਨਿੰਦਰ, ਆਪਣਾ ਭਰਾ ਪਟਿਆਲੇ ਤੋਂ, ਇਹਨੂੰ ਫੋਨ ਕੀਤਾ ਤੇ ਇਹ ਮੇਰਾ ਵੀਰ ਨੇ ਟੈਕਸੀ ਭੇਜੀ ਤੇ ਟੈਕਸੀ ਵੀ ਚਲੋ ਭੇਜੀ ਹੈ ਤੇ ਇੱਥੇ ਆ ਗਿਆ। ਤੇ 2 ਦਿਨ ਹੋ ਗਏ ਇੱਥੇ ਆਏ ਨੂੰ, ਵਿਹਲਾ ਬੈਠਾ ਵਾਂ ਤੇ ਮੈਂ ਸੋਚਿਆ ਚਲੋ ਮੈਂ ਕੱਲ੍ਹ ਘੁੰਮ ਕੇ ਆਉਣਾ ਵਾਂ। ਮੇਰੀ ਸੁਣ, ਗੱਲ ਸੁਣਿਆ ਹੁਣ। ਤੇ भाई, ये बंदा ऐसा है ना, मेरे को लगा इसने जानबूझ के ना फोन बंद किया अपना।
जानबूझ के बंद किया इसने।
ਮੈਂ ਨਾ ਮਾਲ 'ਚ ਗਿਆ ਸੀ ਤੇ ਘੁੰਮਣ ਫਿਰਨ ਸ਼ਹਿਰ ਦੇ ਵਿੱਚ ਗਿਆ ਸੀ। ਸ਼ਹਿਰ ਦੇ ਵਿੱਚ ਜਾਂਦਾ ਜਾਂਦਾ ਨਾ ਮੈਂ ਨਾ ਇਹਨੂੰ ਫੋਨ ਕੀਤਾ, ਇਹਦਾ ਫੋਨ ਸਵਿਚ ਆਫ ਸੀ। ਮੈਂ ਚੱਲ ਕੋਈ ਨਹੀਂ, ਘਰ ਲਾਗੇ ਜਾ ਕੇ ਕਰੂੰਗਾ, ਫਿਰ ਚੱਕ ਹੀ ਲਊਗਾ। ਤੇ ਜਦੋਂ ਮੈਂ ਇੱਥੇ ਆਇਆ, ਆਪਣੇ ਮੈਟਰੋ ਸਟੇਸ਼ਨ ਲਾਗੇ ਆਇਆ, भाई इसका फोन फिर बंद आ गया। मेरे को गुस्सा आएगा, मैं कहा यार, ये बंदे ने फोन बंद किया है जानबूझ के। मैं कहा जानबूझ के किया है बंद।
तेरे पास लोकेशन भी नहीं थी।
हाँ, लोकेशन थी पर इधर की नहीं थी।
हाँ।
यहाँ से उधर जाने की थी।
हाँ, हाँ।
वो मेरे को लगानी नहीं आई लोकेशन। ते भाई, जब मैं गलियों में पड़ा, तो साथ साथ मैं रो रहा था, साथ साथ उसको मैं गाली दे रहा था। तो फिर वो जो अमाउंट है उसका मैंने दे के उसकी तरह पूरा शहर घूम घूम के, घूम घूम के इधर।
ਕਿੱਦਾਂ ਰੋ ਰਿਹਾ ਸੀ?
ਹੈਂ?
ਰੋ ਕਿੱਦਾਂ ਰਿਹਾ ਸੀ?
ਮੈਂ ਵੀ ਅੰਦਰ ਭੈਣ ਦਾ ਯਾਰ, ਕਰੀ ਫੋਨ ਚੁੱਕਾ ਨਾਲ ਨਾਲ ਭਾਈ ਮੇਰੇ ਅੱਥਰੂ ਵੀ ਆ ਰਹੇ ਸੀ। ਮੈਂ ਬੋਲਾ ਮੈਂ ਜਾਣ ਕੇ ਤੇਰਾ ਫੋਨ ਬੰਦ ਕੀਤਾ।
ਹੁਣ ਇਹਨੇ ਪੁੱਛਿਆ ਸੀ ਸਫਾਈ ਕਰਕੇ ਸੌਂ ਗਏ ਸੀ। ਨਹੀਂ, ਸਫਾਈ ਕਰਕੇ ਆਪਾਂ ਥੱਕ ਕੇ ਸੌਂ ਗਏ ਸੀ।
हाँ यार, सफाई करके बैठ थक गए बैठ।
ਉਹ ਥੱਕ ਕੇ ਸੌਂ, ਮੈਨੂੰ ਪਤਾ ਹੀ ਨਹੀਂ ਲੱਗਾ ਵੀ ਏਅਰਪਲੇਨ ਮੋਡ ਲੱਗ ਗਿਆ।
ਹਾਂ, ਉਹ ਗੱਲ ਠੀਕ ਆ। ਮੰਨ ਲੈ ਜੇ ਮੈਨੂੰ ਕੱਲ੍ਹ ਪੁਲਿਸ ਫੜ ਲੈਂਦੀ, ਤੂੰ ਤੇ ਮੇਰਾ ਫੋਨ ਨਹੀਂ ਚੁੱਕਣਾ ਸੀ।
ਪੁਲਿਸ ਨਹੀਂ ਫੜਦੀ।
क्यों फड़ेगी भाई?
ਨਹੀਂ,
ਆਪਾਂ ਲੀਗਲ है यार, अब इलीगल थोड़ी है।
ਹਾਂ, ਹਜੇ ਲੀਗਲ ਆ, ਸਹੀ ਗੱਲ, ਹਜੇ ਇਲੀਗਲ ਨਹੀਂ ਹੈ। ਤੇ ਨਾਲੇ ਨਾ ਅਸੀਂ ਜਾਣਾ ਸੀ ਬੀਚ ਤੇ ਘੁੰਮਣ ਤੇ ਹਾਂ, ਗੋਰੀ ਗੋਰੀ ਮੇਮਾਂ, ਓਏ ਮੇਮਾਂ ਕਹਿਣਾ ਜ਼ਰੂਰੀ ਆ।
ਗੋਰੀ ਗੋਰੀ ਮੇਮਾਂ ਦੇਖਣ।
ਤੇ ਆਪਾਂ ਘੁੰਮਣ ਫਿਰਨ ਜਾਣਾ ਵਾ ਤੇ ਜਿੱਦਾਂ ਆਪਾਂ ਘੁੰਮਾਂਗੇ ਫਿਰਾਂਗੇ, ਹਾਂ, ਜਿੱਥੇ ਹੁਣ ਆਪਾਂ ਕੀ ਕਰਦੇ ਆ, ਸਾਡੀ ਡੇਲੀ ਰੂਟੀਨ, ਆਪਾਂ ਸਾਰਾ ਵਲੌਗ ਬਣਾ ਕੇ ਦਿਖਾਵਾਂਗੇ ਤੇ ਨਾਲ ਜਿਹੜੇ ਸਾਡੇ ਭਰਾ ਰਹਿੰਦੇ ਆ, ਆਪਾਂ ਸਾਰਿਆਂ ਨਾਲ ਤੁਹਾਡਾ ਇੰਟਰੋਡਕਸ਼ਨ ਕਰਾਵਾਂਗੇ।
ਹਾਂ, ਹਾਂ।
ਹਾਂ।
ਤੇ ਕੌਣ ਕਿੱਥੋਂ ਆਇਆ, ਕਿੱਦਾਂ ਆ।
ये बंदा सो रहा है, कौन है ये?
ਹਾਂ, ਇਹ ਬੰਦਾ ਅਤੁਲ ਹੈ।
ਇਹ ਆਲਸੀ ਹੈ ਥੋੜਾ ਜਿਹਾ, ਸੁੱਤਾ ਹੀ ਰਹਿੰਦਾ।
ਹਾਂ, ਇਹਨੂੰ ਕਿਦਾਂ ਡੱਬੇ 'ਚ ਹੀ ਪਾਉਣਾ ਵਾ।
8 दिन तो नहाया नहीं यार ये।
ਨਾ ਇਹਨੂੰ ਕਿੰਨਾ ਟਾਈਮ ਹੋ ਗਿਆ ਇਹਨੂੰ?
8 दिन हो गए भाई।
8 ਦਿਨ ਹੋ ਗਏ।
भाई, वो वैसे गोरा है, उसको नहाने की जरूरत नहीं है। हाँ। मेरे घर वालों ने भेजा है मेरे को कि तू बाहर जाएगा, गोरा होके आएगा। अब मेरे को तो लग रहा है मैं तो और काला होता जा रहा हूँ। ये देख, ਪਿੰਡ ਤੇ ਮੈਂ ਫੇਰ ਵੀ ਚਿੱਟਾ ਸੀ, ਇੱਥੇ ਆ ਕੇ ਆ ਮੋਢੇ ਹੋਰ ਆ ਤੇ ਬਾਹਾਂ ਹੋਰ ਆ।
ਬੇੜਾ ਹੀ।
डार्क ब्राउन हो गया भाई इसका कलर।
ਸਹੀ ਗੱਲ ਹੈ, ਚੋਕਲੇਟੀ ਕਲਰ ਹੋ ਰਹਾ।
हाँ।
ਚੋਕਲੇਟੀ, ਚੋਕਲੇਟ ਤੋਂ ਭੈੜਾ ਕਲਰ ਹੋ ਗਿਆ। ਹੁਣ ਤੇ ਮੈਨੂੰ ਆਪਣੀ ਪਛਾਣ ਨਹੀਂ ਆਉਂਦੀ ਮੈਂ ਕੀ। ਤੇ ਬਾਕੀ ਇਹ ਕਿ ਇੱਥੇ ਆ ਕੇ ਬਹੁਤ ਵਧੀਆ ਲੱਗਾ, ਜਿਨ੍ਹਾਂ ਨੇ ਮੈਨੂੰ ਭੇਜਿਆ ਤੇ ਉਹਨਾਂ ਨੇ ਬੜਾ ਵਧੀਆ ਗਾਈਡ ਕੀਤਾ। ਤੇ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਆਪਣੇ ਪਰਿਵਾਰ ਦਾ, ਜਿਨ੍ਹਾਂ ਨੇ ਮੈਨੂੰ ਇੱਥੇ ਤੱਕ ਭੇਜਿਆ। ਤੇ ਧੰਨਵਾਦ, ਤੇ ਮਿਲਦੇ ਆਪਾਂ
ਅਗਲੇ ਵਲੌਗ।
ਆ ਤਾਂ ਫੇਰ ਆਉਂਦਾ ਨਾ ਜਦੋਂ ਸਾਰੇ ਮੁੰਡੇ ਆਪ ਕੰਮ ਕਰਨ ਨਾਲ ਨਾਲ। ਹੁਣ ਆਹ ਵੇਖੋ, ਆਹ ਵੀਰ ਅੱਗੇ ਸੁੱਤਾ ਸੀ, ਹੁਣ ਇਹ ਭਾਂਡੇ ਭੁੰਡੇ ਡਿਆ ਮਾਂਜਣ। ਮੈਂ ਸਬਜ਼ੀ ਕੱਟਤੀ ਸੀ ਤੇ ਹੁਣ ਬਣਾਉਣ ਉਹ ਡਿਆ ਵੀਰ, ਚੌਲ ਉਹ ਬਣਾਉਣ ਡਿਆ ਵਾ। ਤੇ ਆਹ ਬੰਦਾ ਆਪਣਾ ਬਸ ਖਾਣ ਵਾਲਾ ਹੀ ਆ ਪਿੱਛੇ।
ये अपने भाई वो है।
ਹਾਂਜੀ।
ये मिल्क है अपना।
ਆਹ ਵੇਖੋ ਜੀ।
ये उसका है, ऊंट का मिल्क।
ਹਾਂ, ਊਂਟ ਦਾ ਮਿਲਕ ਇੱਥੇ। ਇਹ ਸੁੱਕਾ ਦੁੱਧ ਆ, ਸੁੱਕੇ ਦੁੱਧ 'ਚ ਪਾਣੀ ਪਾ ਕੇ ਤੇ ਘੋਲ ਕੇ ਫੇਰ ਆਪਾਂ ਚਾਹ ਬਣਾਉਂਦੇ ਆ। ਪਰ ਇਹ ਹੈ ਕਿ ਚਾਹ ਲੱਗਦੀ ਹੈ ਤਾਂ ਪੀਂਦੇ ਆ।
एक नंबर की चाय लगती है भाई यहाँ।
ਸਹੀ ਗੱਲ ਬਾਈ।
यहाँ पे चाय है और कुछ नहीं है पीने के लिए अपना।
ਸਹੀ ਗੱਲ, ਸਹੀ ਗੱਲ।
यहाँ पे कोल्ड ड्रिंक पी लो अपनी।
ਅਸੀਂ ਚਾਹ ਬਣਾਉਂਦੇ ਆ ਭਲਾ ਕਾਹ 'ਚ ਵਾ, ਆਹ ਵੀ ਵੇਖ ਲਓ, ਆਹ ਸਾਡੀ ਚਾਹ ਬਣਦੀ ਪਈ ਏ।
ਚਾਵਲ ਵੀ ਦਿਖਾ ਦੇ, ਇਹ ਮੈਂ ਬਣਾਏ ਆ। ਪਿਆ ਕੱਲਾ ਕੱਲਾ।
ਪਿਆ ਪਿਆ। ਇਹਨੂੰ ਪੁੱਛ ਲਓ ਹੈਗਾ ਵਾ। मैं सोच रहा था कि सुबह का भूख लगा है तो थोड़ा खाना वाना हो जाए। ये देख, ये दूसरे कमरे वालों ने कल का बनाया जैसे।
हाँ, हाँ यार, वही है।
ऐसी बात नहीं है भाई, परदेस आए हैं, थोड़ा बहुत बचत बचा के ना।
बिल्कुल भाई।
ਆ ਕੰਨ ਤੇ ਕੀ ਲੱਗਿਆ?
ਇਹ ਕੰਨ 'ਚ ਮੈਂ ਪਿਆਜ਼ ਰੱਖਿਆ, ਪਤਾ ਕਿਉਂ ਰੱਖਿਆ ਏ?
ਹਾਂ।
ਹੁਣ ਜਿਹੜਾ ਇਹਦਾ ਰਸ ਨਿਕਲਦਾ ਵਾ ਨਾ, ਉਹ ਮੇਰੇ ਅੱਖਾਂ 'ਚ ਨਹੀਂ ਪੈਣ ਡਿਆ। ਸਹੀ ਗੱਲ ਵਾ।
ਇਹ ਕੀ ਕਹਿੰਦਾ, ਇਹ ਕੰਨ 'ਚ ਮਤਲਬ ਜਿਹੜਾ ਅੱਖਾਂ 'ਚ ਜਾਂਦਾ, ਇਹ ਅਬਜ਼ਰਵ ਕਰ ਲੈਂਦਾ।
ਹਾਂ।
ਐਡੀ ਗੱਲ ਆ।
ਮੈਂ ਪਹਿਲਾਂ
ਤੇ ਭਾਈ, ਭਾਂਡੇ ਵੀ ਤੁਸੀਂ ਮਾਂਜੇ ਹੋ?
ਹਾਂ, ਭਾਂਡੇ ਵੀ ਅਸੀਂ ਮਾਂਜੇ ਯਾਰ।
यार, यही है बस, फ्लैट पे बहनचोद कोई करता है, कोई खिंडाता है भांडे, तो आपां मांजते हैं।
ਕੋਈ ਖਾ ਲਿਆ, ਪੀ ਲਿਆ, ਸੋ ਗਏ ਬਸ।
हाँ।
ਹਾਲੇ ਜਿੱਦਣ ਦਾ ਮੈਂ ਆਇਆ ਨਾ, ਉਦੋਂ ਦਾ ਪਤਾ ਕੀ ਹੋਣ ਡਿਆ ਵਾ?
हाँ।
ਖਾ ਲਿਆ, ਪੀ ਲਿਆ, ਹੱਗ ਲਿਆ, ਸੌਂ ਲਿਆ। हाँ। ਖਾ ਲਿਆ, ਪੀ ਲਿਆ, ਹੱਗ ਲਿਆ, ਸੌਂ ਲਿਆ।
ਸਹੀ ਗੱਲ ਆ, ਨਜ਼ਾਰੇ ਨੇ ਨਾ ਬਾਹਰ। ਬੰਦੇ ਡਰੀ ਜਾਂਦੇ ਆ, ਕਹਿੰਦੇ ਇੰਡੀਆ ਕੁਛ ਨਹੀਂ, ਇੱਧਰ ਨਜ਼ਾਰੇ ਆ ਨਾ।
ਨਜ਼ਾਰੇ ਤੇ ਹੈਗੇ ਆ, ਜਿੰਨਾ ਤੱਕ ਕੰਮ ਨਹੀਂ ਨਾ ਮਿਲਦਾ, ਉਦੋਂ ਤੱਕ ਤੰਗੀ ਆ। लो जी।
हाँ यार, अभी काम नहीं मिला तो उसके लिए तंगी है भाई।
अभी हमने आलू काटा है और ये प्याज काटा है। अभी हमारी ड्यूटी खत्म, आगे मैनेजर बनाएगा।
जब से यहाँ आए हैं बहनचोद, वो तो देखा ही नहीं, टमाटर तो हमने देखा ही नहीं यहाँ कितने का है।
ਸੱਚੀ ਗੱਲ ਆ। हाँ। ਸੱਚੀ ਗੱਲ ਆ। ਜਦੋਂ ਦੇ ਇੱਥੇ ਆਏ ਆ ਨਾ, ਨਾ ਟਮਾਟਰ ਵੇਖਿਆ, ਨਾ ਮਿਰਚੀ ਵੇਖੀ, ਨਾ ਆਟਾ ਹੀ ਵੇਖਿਆ।
हाँ, ਮੈਦਾ।
ਮੈਦੇ ਦੀਆਂ ਰੋਟੀਆਂ, ਇੱਕ ਬੰਨੋਂ ਪੂਰੀ ਸੜੀ, ਹਾਂ। ਇੱਕ ਬੰਨੋਂ ਪੂਰੀ ਕੱਚੀ। ਮੈਂ ਕਿਹਾ ਚਲੋ ਥੋੜੇ ਦਿਨ ਹੁੰਦੇ ਆ ਸਟਰਗਲ ਕਰਨ ਦੇ, ਬਾਕੀ ਮਹਾਰਾਜ ਹੌਲੀ ਹੌਲੀ ਬਾਂਹ ਫੜ ਹੀ ਲੈਂਦਾ ਹੁੰਦਾ ਵਾ। ਇਹ ਔਖਾ ਟਾਈਮ ਆਉਣਾ ਵੀ ਜ਼ਰੂਰੀ ਹੁੰਦਾ ਵਾ। ਹੁੰਦਾ ਨਾ ਜਦੋਂ ਸਾਰੇ ਮੁੰਡੇ ਆਪ ਕੰਮ ਕਰਨ ਨਾਲ ਨਾਲ। ਹੁਣ ਆਹ ਵੇਖੋ, ਆਹ ਵੀਰ ਅੱਗੇ ਸੁੱਤਾ ਸੀ, ਹੁਣ ਇਹ ਭਾਂਡੇ ਭੁੰਡੇ ਡਿਆ ਮਾਂਜਣ। ਮੈਂ ਸਬਜ਼ੀ ਕੱਟਤੀ ਸੀ ਤੇ ਹੁਣ ਬਣਾਉਣ ਉਹ ਡਿਆ ਵੀਰ, ਚੌਲ ਉਹ ਬਣਾਉਣ ਡਿਆ ਵਾ। ਤੇ ਆਹ ਬੰਦਾ ਆਪਣਾ ਬਸ ਖਾਣ ਵਾਲਾ ਹੀ ਆ ਪਿੱਛੇ।
ये अपने भाई वो है, दूध है, मिल्क।
ਹਾਂਜੀ।
ये मिल्क है अपना।
ਆਹ ਵੇਖੋ ਜੀ।
ये उसका है, ऊंट का ਮਿਲਕ।
ਹਾਂ, ਊਂਟ ਦਾ ਮਿਲਕ ਇੱਥੇ। ਇਹ ਸੁੱਕਾ ਦੁੱਧ ਆ, ਸੁੱਕੇ ਦੁੱਧ 'ਚ ਪਾਣੀ ਪਾ ਕੇ ਤੇ ਘੋਲ ਕੇ ਫੇਰ ਆਪਾਂ ਚਾਹ ਬਣਾਉਂਦੇ ਆ। ਪਰ ਇਹ ਹੈ ਕਿ ਚਾਹ ਲੱਗਦੀ ਹੈ ਤਾਂ ਪੀਂਦੇ ਆ।
एक नंबर की चाय लगती है भाई यहाँ।
ਸਹੀ ਗੱਲ ਬਾਈ।
यहाँ पे चाय है और कुछ नहीं है पीने के लिए अपना।
ਸਹੀ ਗੱਲ, ਸਹੀ ਗੱਲ।
यहाँ पे कोल्ड ड्रिंक पी लो अपनी।
ਅਸੀਂ ਚਾਹ ਬਣਾਉਂਦੇ ਆ ਭਲਾ ਕਾਹ 'ਚ ਵਾ, ਆਹ ਵੀ ਵੇਖ ਲਓ, ਆਹ ਸਾਡੀ ਚਾਹ ਬਣਦੀ ਪਈ ਏ।
ਚਾਵਲ ਵੀ ਦਿਖਾ ਦੇ, ਇਹ ਮੈਂ ਬਣਾਏ ਆ। ਪਿਆ ਕੱਲਾ ਕੱਲਾ।
ਪਿਆ ਪਿਆ। ਇਹਨੂੰ ਪੁੱਛ ਲਓ ਹੈਗਾ ਵਾ।
ਗਾਇਸ, ਤੇ ਮੈਂ ਅੱਜ ਘੁੰਮਣ ਫਿਰਨ ਨਹੀਂ ਗਿਆ ਤੇ ਸ਼ਿਫਟ ਲੱਗ ਗਈ ਮੇਰੀ ਡਿਲੀਵਰੀ ਦੀ, ਤੇ ਸ਼ਿਫਟ ਲਾ ਕੇ ਅਸੀਂ ਆਏ ਹੁਣ, ਤੇ ਆਉਂਦਿਆਂ ਨੂੰ ਮੈਂ ਕਿਹਾ ਚੱਲ ਰੋਟੀ ਪਾਣੀ ਬਣਿਆ ਹੋਊਗਾ, ਤੇ ਐਡੇ ਢਿੱਲੇ ਬੰਦੇ ਆ ਨਾ, ਮੈਂ ਲਾਇਆ ਹਿਸਾਬ ਇਹਨਾਂ ਦਾ।
ਪ੍ਰਾਹੁਣਾ ਸਾਡਾ।
ਨਹੀਂ।
ਸਾਡਾ ਪ੍ਰਾਹੁਣਾ, ਤੈਨੂੰ ਰੋਟੀ ਆਉਂਦੀ ਨੂੰ ਪੱਕੀ ਹੋਊਗੀ।
ਲੈ ਦੱਸ, ਮੇਰੀ ਗੱਲ ਸੁਣੋ ਯਾਰ, ਹੁਣ ਬੰਦਾ ਥੱਕਿਆ ਹਾਰਿਆ ਆਇਆ ਹੁੰਦਾ, ਕਿਉਂ ਬਾਬਾ ਜੀ?
ਕੱਲਾ ਤੂੰ ਹੀ ਥੱਕਿਆ ਨਾ, ਅਸੀਂ ਵਿਹਲੇ।
ਨਹੀਂ, ਮੈਂ ਕਿਹਾ ਥੱਕਿਆ ਹਾਰਿਆ ਆਇਆ ਹੁੰਦਾ ਬੰਦਾ, ਜਾਂ ਰੋਟੀ ਪਾਣੀ ਦਿੰਦਾ ਵਾ, ਤੇ ਮੈਂ ਇਹਨਾਂ ਲਈ ਸਵੇਰੇ ਉੱਠ ਕੇ ਚਾਹ ਬਣਾਉਣਾ, ਸਾਰਾ ਕੁਝ ਕਰਦਾ, ਇਹ ਮੇਰੇ ਲਈ ਇੱਕ ਰੋਟੀ ਨਹੀਂ ਲਾ ਸਕਦੇ।
ਭੂਆ ਘਰੇ ਆਇਆ।
ਭਰਾਵਾ, ਇੱਧਰ ਤਾਂ ਆਪੇ ਕਰਨਾ ਪੈਂਦਾ।
ਅੱਛਾ, ਆਪੇ ਕਰਨਾ।
ਮਿਲ ਕੇ, ਮਤਲਬ ਸਭ ਨੇ ਮਿਲ ਕੇ ਕਰਨਾ ਪੈਂਦਾ, ਅਕੇਲਾ ਬੰਦਾ ਨਹੀਂ ਕਰ ਸਕਦਾ। ਉਹ ਵੀ ਡਿਊਟੀ ਤੋਂ ਆਇਆ ਸੀਗਾ।
ਹਾਂ, ਹੁਣ ਮੇਰੀ ਗੱਲ ਸੁਣ ਲਾ ਓ ਮਨਿੰਦਰ, ਨਾ ਮੈਂ ਸਵੇਰੇ ਚਾਹ ਬਣਾਉਣੀ, ਨਾ ਮੈਂ ਕੁਝ ਕਰਨਾ, ਆਪੇ ਸਵੇਰੇ ਚਾਹ ਬਣਾ ਕੇ ਦੇਂਗਾ ਤੇ ਆਉਂਦਾ ਰੋਟੀ ਲਾ ਕੇ ਰੱਖੇਗਾ, ਠੀਕ ਆ?
ਨਾਲ ਰਸ ਖਾਏਗਾ, ਰਸ?
ਨਹੀਂ, ਨਾਲ ਉਹ ਮੈਂ ਖਾਊਂਗਾ ਬਿਸਕੁਟ, ਬਿਸਕਿਟ ਨਾਲ ਕਾਜੂ ਵਾਲੇ ਬਿਸਕੁਟ, ਗੁੱਡੇ ਗੁੱਡੇ ਬਿਸਕੁਟ।
ਉਹ ਵੀ ਅਜੇ ਕੰਮ ਤੇ ਆਇਆ ਸੀਗਾ ਤੇ ਉਹਨੇ ਹੁਣ ਆ ਕੇ ਨਾਲ ਬਣਾਉਣ ਲੱਗਿਆ ਮੈਂ ਲਸਣ ਪਿਆਜ਼।
ਯਾਰ, ਤੁਹਾਨੂੰ ਪਤਾ ਸਵੇਰ ਦਾ ਗਿਆ ਬੰਦਾ ਭੁੱਖਾ ਆਇਆ ਹੁੰਦਾ ਤੇ
ਅਸੀਂ ਵੀ ਤਾਂ ਭੁੱਖੇ ਆਏ ਸੀਗੇ।
ਉਹਨਾਂ ਨੇ ਸਿਰਫ ਇੱਕ, ਉਹ ਨਹੀਂ, ਹੁਣ ਆਲੂ ਕੱਚੇ ਖਾਣੇ ਆ। ਉਹਨਾਂ ਨੇ ਸਿਰਫ ਇੱਕ ਕੌਫੀ ਪਿਆਈ, ਹੋਰ ਕੁਝ ਨਹੀਂ ਖਵਾਇਆ ਪਿਆਇਆ। ਚਲੋ, ਬਾਕੀ ਇਹ ਜੀ ਸਾਡਾ ਇੱਥੇ ਅੱਜ ਦਾ ਵਲੌਗ ਖਤਮ ਹੁੰਦਾ ਵਾ। ਅਸੀਂ ਬੀਚ ਬੂਚ ਤੇ ਕਿਤੇ ਨਹੀਂ ਗਏ ਘੁੰਮਣ, ਮੀਂਹ ਪੈ ਗਿਆ ਸੀ।
ਪੈਰ ਗੰਦੇ ਹੋ ਗਏ ਤੇ ਜੀ।
ਮੀਂਹ ਪੈ ਗਿਆ, ਪੈਰ ਗੰਦੇ ਹੋ ਗਏ। ਤੇ ਫਿਰ ਆਪਾਂ ਮਿਲਾਂਗੇ ਹੁਣ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਮੈਂ ਥੋੜਾ ਜਿਹਾ ਬਿਜ਼ੀ ਸੀ, ਮੈਂ ਕੰਮ ਕੁਮ ਵੀ ਕਰਨਾ ਸੀ, ਤੇ ਰੋਟੀ ਪਾਣੀ ਬਣਾ ਕੇ ਤੇ ਮਿਲਦੇ ਆ ਅਗਲੇ ਵਲੌਗ ਦੇ ਵਿੱਚ। ਬਾਏ ਬਾਏ ਸਾਰਿਆਂ ਨੂੰ।